ਪਾਣੀ ਬਦਬੂ ਮਾਰ ਰਿਹਾ ਹੈ ਕਿ ਇੱਥੇ ਜਿਹੜੇ ਨਜ਼ਦੀਕ ਰਹਿਣ ਵਾਲੇ ਨੇ, ਉਹ ਵੀ ਖੁਦਾ ਨਾ ਖਾਸਤਾ ਕਿਸੇ ਨਾ ਕਿਸੇ ਬਿਮਾਰੀ ਦਾ ਜ਼ਰੂਰ ਉਹਨਾਂ ਦੇ ਉੱਪਰ ਵੀ ਅਸਰ ਜਿਹੜਾ ਉਹ ਪੈ ਸਕਦਾ ਹੈ, ਕਿਉਂਕਿ ਇੰਨੀਆਂ ਭਿਆਨਕ ਜਿਹੜੀ ਬਿਮਾਰੀਆਂ ਨੇ ਇਸ ਪਾਣੀ ਦੇ ਦੁਆਰਾ ਉਹਨਾਂ ਤੱਕ ਪਹੁੰਚ ਸਕਦੀਆਂ। ਹਵਾ ਦੂਸ਼ਿਤ ਹੋ ਚੁੱਕੀ ਹੈ, ਪਾਣੀ ਦੇ ਵਿੱਚ ਬਹੁਤ ਜ਼ਿਆਦਾ ਗੰਦੀ ਬਦਬੂ ਆ ਰਹੀ ਹੈ। ਸੋ ਇਸ ਪਾਸੇ ਵੀ ਲੋੜ ਹੈ ਧਿਆਨ ਦੇਣ ਦੀ, ਪ੍ਰਸ਼ਾਸਨ ਨੂੰ ਲੋੜ ਹੈ ਜਾਂ ਸਮੇਂ ਦੇ ਹਾਕਮਾਂ ਨੂੰ ਇੱਧਰ ਧਿਆਨ ਦੇਣ ਦੀ ਜ਼ਰੂਰ ਲੋੜ ਹੈ ਜੀ। ਧੰਨਵਾਦ। ਘਰਾਂ ਨੂੰ ਧੋਤਾ ਵੀ ਜਾਵੇ ਤਾਂ ਵੀ ਸਾਫ਼ ਹੋਣ ਦੇ ਚਾਂਸ ਬਹੁਤ ਜ਼ਿਆਦਾ ਘੱਟ ਨੇ, ਕਿਉਂਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਭਲ ਜਿਹੜੀ ਅੰਦਰ ਆ ਚੁੱਕੀ ਹੈ। ਸੋ ਇਹ ਘਰ ਤੁਹਾਡਾ ਹੈ ਜੀ?
ਹਾਂਜੀ ਭਾਜੀ।
ਤੇ ਸਮਾਨ ਸਮੂਨ ਜਿਹੜਾ ਆਪਾਂ ਬਚਾ ਲਿਆ?
ਭਾਜੀ, ਸਮਾਨ ਕੋਈ ਨਹੀਂ ਬਚਾਇਆ, ਸਮਾਨ ਸਾਰਾ ਪਾਣੀ ਦੇ ਵਿੱਚੋਂ ਕੱਢ ਕੇ ਖੜਿਆ। ਉਹ ਪੰਚਾਇਤ ਘਰ ਦਿੱਤਾ ਪਿੰਡ ਵਾਲਿਆਂ ਨੇ ਰਹਿਣ ਵਾਸਤੇ, ਅਸੀਂ ਉੱਥੇ ਰਹਿਣ ਡਏ ਹਾਂ। ਛੋਟੇ ਛੋਟੇ ਬੱਚੇ ਆ ਸਾਡੇ, ਕਮਰੇ ਵੀ ਵੇਖੋ ਪਾੜ ਗਏ ਆ ਸਾਰੇ। ਕੋਈ ਉੱਦਣ ਦਾ ਬਾਬੇ ਦੀ ਕਿਰਪਾ ਨਾਲ ਸਾਰਾ ਰਾਸ਼ਨ। ਸਵੇਰੇ 7 ਵਜੇ ਬਾਬੇ ਨੇ ਅਨਾਊਂਸਮੈਂਟ ਕੀਤੀ ਹੈ ਜੀ, ਤਾਂ ਘੋਨੇ ਵਾਲੋਂ ਬੰਨ੍ਹ ਟੁੱਟ ਗਿਆ ਤੇ ਪਾਣੀ ਬਹੁਤ ਤੇਜ਼ ਹੈ। ਤੇ ਅਸੀਂ ਸਿਰਫ ਬੈੱਡ ਖੋਲ੍ਹ ਕੇ ਅਸੀਂ ਆਹ ਮੰਜਿਆਂ ਦੇ ਉੱਤੇ ਰੱਖੇ ਆ। ਐਂ ਕਿ ਕਿੰਨਾ ਕੁ ਮਾੜਾ ਮੋਟਾ ਆਊਗਾ ਜੇ ਆਏਗਾ ਤੇ। ਉਹ ਵੇਖਿਆ ਜਦੋਂ ਅੰਦਰ ਆਏ ਤਾਂ ਪਾਣੀ ਪੂਰਾ, ਬੈੱਡ ਸਾਰੇ ਭਿੱਜੇ ਹੋਏ ਸੀ ਸਾਡੇ।
ਕਿੱਥੋਂ ਤੱਕ ਪਾਣੀ ਆਇਆ ਇੱਥੇ?
ਆਹ ਵੇਖੋ ਜੀ, ਮਾਰਕਰ ਲੱਗਿਆ ਹੋਇਆ ਜੀ।
ਅੱਛਾ, ਇੱਥੋਂ ਤੱਕ ਪਾਣੀ ਆ ਵੜਿਆ ਜੀ।
ਹਾਂਜੀ।
ਮੰਨ ਕੇ ਚੱਲੋ ਕਿ 4.5 ਫੁੱਟ ਦੇ ਕਰੀਬ ਪਾਣੀ ਅੰਦਰ ਆਇਆ ਜੀ।
ਹਾਂਜੀ।
ਸੋ ਇਹਨਾਂ ਸਾਰਿਆਂ ਕਮਰਿਆਂ ਦਾ ਨੁਕਸਾਨ। ਕੀ ਕੰਮ ਕਰ
ਤੇ
ਸੋ ਕਿਸ ਤਰ੍ਹਾਂ ਹੁਣ ਇਹ ਕੰਮ ਕਰਨਾ ਹੈ, ਅਗਲੇ ਪਰਿਵਾਰ ਨੂੰ ਚਲਾਉਣਾ ਹੈ, ਮਕਾਨ ਨੂੰ ਕਿਸ ਤਰ੍ਹਾਂ ਤਿਆਰ ਕਰਨਾ ਹੈ?
ਇਹ ਮਕਾਨ ਬਾਬਾ ਜੀ ਮੈਂ ਦੁਬਾਰਾ ਬਣਾ ਕੇ ਢੰਗ ਕੇ ਬਣਾਉਣਾ ਚਾਹੁੰਦਾ ਨਵੇਂ ਸਿਰੇ। ਜਿੱਦਾਂ ਮੰਨ ਲਓ ਸਾਰੀ ਗਾਰੇ ਦੀ ਚਿਣਾਈ ਆ, ਕੰਧਾਂ ਤੁਹਾਡੇ ਸਾਹਮਣੇ ਵੇਖੋ ਕਿੰਨੇ ਕਿੱਡੇ ਪਾੜ ਪੈ ਗਏ ਕੰਧਾਂ ਦੇ, ਸਾਰੇ ਪਾੜ ਗਏ ਹੋਏ ਨੇ। ਤੇ ਇਹੋ ਮੈਨੂੰ ਸਰਕਾਰ ਵੱਲੋਂ ਥੋੜ੍ਹੀ ਸਹੂਲਤ ਦਿੱਤੀ ਜਾਵੇ, ਥੋੜ੍ਹੇ ਤੁਹਾਡਾ ਸਹਿਯੋਗ ਵੀਰ ਭਰਾਵਾਂ। ਤੁਹਾਡੇ ਆਉਣ ਦਾ ਵੀ ਬਹੁਤ ਬਹੁਤ ਧੰਨਵਾਦ ਹੈ।